ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅਕਸਰ ਅਸੀਂ ਇੱਕ ਅਖਾਣ, ਇੱਕ ਕਹਾਵਤ ਸੁਣਦੇ ਹਾਂ ਬਜ਼ੁਰਗਾਂ ਦੇ ਮੂੰਹੋਂ। ਬਜ਼ੁਰਗ ਅਕਸਰ ਕਹਿੰਦੇ ਹਨ ਕਿ ਨਾ ਕਿਸੇ ਦੇ ਮਾੜਾ ਜੰਮੇ ਤੇ ਨਾ ਕਿਸੇ ਦੇ ਘਰ ਮਾੜਾ ਆਵੇ। ਮਾੜਾ ਜੰਮਣਾ ਕਈ ਵਾਰ ਕੀ ਹੁੰਦਾ ਹੈ ਕਿ ਬਹੁਤ ਵਧੀਆ ਚੰਗਾ ਖਾਨਦਾਨ, ਮਾਂ ਬਾਪ, ਪਿਓ ਦਾਦੇ ਨੇ ਚੰਗੀ ਸੰਸਾਰ ਦੇ ਵਿੱਚ, ਸਮਾਜ ਦੇ ਵਿੱਚ ਇੱਜ਼ਤ ਕਮਾਈ ਹੁੰਦੀ ਹੈ, ਪਿਓ ਦਾਦੇ ਦਾ ਬੜਾ ਮਾਣ ਸਤਿਕਾਰ ਹੁੰਦਾ ਹੈ, ਤੇ ਕਈ ਵਾਰ ਐਸੀ ਔਲਾਦ ਪੈਦਾ ਹੋ ਜਾਂਦੀ ਹੈ ਜਿਹੜੀ ਪਿਓ ਦਾਦੇ ਦੀ ਕੀਤੀ ਹੋਈ ਨੂੰ ਮਿੱਟੀ ਦੇ ਵਿੱਚ ਰਲਾ ਦਿੰਦੀ ਹੈ। ਔਲਾਦ ਨਸ਼ਿਆਂ ਦੇ ਵਿੱਚ ਪੈ ਜਾਂਦੀ ਹੈ, ਵਿਸ਼ੇ ਵਿਕਾਰਾਂ ਦੇ ਵਿੱਚ ਪੈ ਜਾਂਦੀ ਹੈ। ਤੇ ਲੋਕ ਅਕਸਰ ਹੀ ਜਦੋਂ ਕਿਸੇ ਦੀਆਂ ਮਾੜੀਆਂ ਹਰਕਤਾਂ ਵੇਖਦੇ ਹਨ ਤਾਂ ਸਭ ਤੋਂ ਪਹਿਲਾਂ ਇਸ ਦਾ ਦੋਸ਼ ਮਾਤਾ ਪਿਤਾ ਦੇ ਸਿਰ ਦਿੰਦੇ ਹਨ ਤੇ ਫਿਰ ਗੱਲ ਕਰਦੇ ਹਨ ਕਿ ਭਾਈ ਇਹ ਫਲਾਣੇ ਖਾਨਦਾਨ ਦਾ ਕਿਸੇ ਦਾ ਪੁੱਤਰ ਹੈ, ਕਿਸੇ ਉਸ ਦਾ ਪੁੱਤਰ ਹੈ। ਪਰ ਉਹਦੇ ਵਿੱਚ ਮਾਂ-ਬਾਪ ਦੀ ਜਾਂ ਖਾਨਦਾਨ ਦਾ ਕੋਈ ਦੋਸ਼ ਨਹੀਂ ਹੁੰਦਾ। ਪਰ ਕੀ ਕੀਤਾ ਜਾਵੇ, ਉਸ ਮਾੜੇ ਬੱਚੇ ਦੇ ਨਾਲ ਉਸ ਖਾਨਦਾਨ ਦਾ, ਉਸ ਮਾਂ-ਬਾਪ ਦਾ, ਪਿਓ ਦਾਦੇ ਦਾ ਨਾਂ ਜੁੜਿਆ ਹੁੰਦਾ। ਇਸ ਲਈ ਉਹ ਇੱਕ ਹੀ ਇਕੱਲਾ ਸਾਰੇ ਖਾਨਦਾਨ ਦੀ, ਪਿਓ ਦਾਦੇ ਦੀ ਕੀਤੀ ਹੋਈ ਮਿੱਟੀ ਦੇ ਵਿੱਚ ਮਿਲਾ ਦਿੰਦਾ। ਤੇ ਦੂਜੀ ਗੱਲ ਕਹਿੰਦੇ ਹਨ ਕਿ ਨਾ ਕਿਸੇ ਦੇ ਘਰ ਮਾੜਾ ਆਵੇ। ਅਸੀਂ ਅਕਸਰ ਹੀ ਧੀ ਪੁੱਤਰ ਦਾ ਰਿਸ਼ਤਾ ਚੰਗਾ ਘਰ ਵੇਖ ਕੇ ਕਰਦੇ ਹਾਂ, ਸਿਆਣਾ ਸੁੱਚਾ ਬੱਚਾ ਵੇਖ ਕੇ ਕਰਦੇ ਹਾਂ, ਤੇ ਜੇਕਰ ਕਿਸੇ ਦੇ ਘਰ ਮਾੜੀ ਨੂੰਹ ਆ ਜਾਵੇ, ਬਦਕਾਰ, ਬਦ ਚੱਲਣ, ਬਦ ਜ਼ੁਬਾਨ ਆ ਜਾਵੇ, ਜਿਹੜੀ ਆਪਣੇ ਪਤੀ ਦੇ ਨਾਲ ਵੀ ਨਾ ਬਣਾ ਕੇ ਰੱਖੇ, ਸੱਸ ਸਹੁਰੇ ਦੇ ਨਾਲ, ਦੌਰਾਂ ਦਿਓਰਾਂ ਜੇਠਾਂ ਦੇ ਨਾਲ ਨਾ ਬਣਾ ਕੇ ਰੱਖੇ, ਆਂਢ ਗੁਆਂਢ ਆਪਣੇ ਸ਼ਰੀਕੇ ਕਬੀਲੇ ਦੇ ਵਿੱਚ ਵੀ ਨਾ ਬਣਾ ਕੇ ਰੱਖੇ, ਤਾਂ ਫਿਰ ਉੱਥੇ ਵੀ ਉਹ ਔਰਤ ਉਸ ਖਾਨਦਾਨ ਵਾਸਤੇ ਇੱਕ ਕਲੰਕ ਬਣ ਜਾਂਦੀ ਹੈ। ਅਤੇ ਇਸ ਵਾਸਤੇ ਹੀ ਸਿਆਣੇ ਬੰਦਿਆਂ ਨੇ ਇਹ ਅਰਕ, ਇਹ ਤਰਕ ਕੱਢ ਕੇ ਗੱਲਾਂ ਕੀਤੀਆਂ ਹਨ ਕਿ ਭਾਈ ਨਾ ਤਾਂ ਕਿਸੇ ਦੇ ਘਰੇ ਮਾੜਾ ਜੰਮੇ ਤੇ ਨਾ ਕਿਸੇ ਦੇ ਘਰੇ ਮਾੜਾ ਆਵੇ। ਜੇ ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੀ।